1 2 3।
ਹਰਮਨ, ਹੁਣ ਨਹੀਂ ਮੈਂ ਜਾਂਦੀ ਤੇਰੇ ਨਾਲ। ਬਸ ਮੈਂ ਤੈਨੂੰ ਦੱਸਤਾ, ਹੁਣ ਨਾ ਮੇਰੇ ਜਵਾਕਾਂ ਨੂੰ ਲੈ।
ਘੁੰਮਣ ਵਾਸਤੇ ਜਾਣਾ, ਮਸਾਂ ਹੀ ਚੱਲੇ 2-3 ਮਹੀਨਿਆਂ ਪਿੱਛੋਂ।
ਉਹ ਤੁਹਾਨੂੰ ਖੁਸ਼ੀ ਬੜੀ ਹੋਣੀ ਆ। ਲਓ ਜੀ, ਪੱਟੀਆਂ ਖੋਲ ਦਈਏ ਸਰ।
ਜਮਾਂ ਹੀ ਨਹੀਂ ਪਤਾ ਲੱਗਦਾ।
ਚਲੋ ਸਾਰੇ ਨੇ ਪੱਟੀਆਂ ਖੋਲੀਏ ਫਿਰ।
ਆ ਚੰਗੀ ਤੇਰੀ ਗੋਆ।
ਘੁੰਮਣ ਲੈ ਕੇ ਜਾ, ਘੁੰਮਣ ਲੈ ਕੇ ਜਾ। ਹੁਣ ਨਹੀਂ ਮੈਂ ਜਾਣਾ, ਜਿੰਨੇ ਮਰਜ਼ੀ ਟ੍ਰਿਪ ਕਰੀ ਹੁਣ ਤਾਂ ਭਾਵੇਂ ਅਸਲ 'ਚ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਸੱਜਣੋ, ਉਹ ਵਲੌਗ ਤਾਂ ਤੁਸੀਂ ਭੁੱਲੇ ਨਹੀਂ ਹੋਣੇ ਜਿਹੜਾ ਮੰਜੇ ਵਾਲਾ ਇਹਨਾਂ ਨੇ ਮੇਰੇ ਨਾਲ, ਘਰਦਿਆਂ ਨੇ ਮੇਰੇ ਨਾਲ ਪ੍ਰੈਂਕ ਕੀਤਾ ਸੀ, ਜਿਹੜਾ ਧੱਕੇ ਨਾਲ ਮੈਨੂੰ ਮੰਜੇ ਤੇ ਬਿਠਾਇਆ ਗਿਆ ਚਲਾਕੀ ਦੇ ਨਾਲ ਤੇ ਮੈਨੂੰ ਬਿਠਾ ਕੇ ਟੁੱਟੇ ਮੰਜੇ ਤੇ ਬਿਠਾਤਾ, ਮੇਰੇ ਨਾਲ ਪ੍ਰੈਂਕ ਕਰਤਾ ਸੀ ਤੇ ਲੈਵਲ ਸਭ ਕੇ ਨਿਕਲेंगे। ਸੋ ਅੱਜ ਆਪਾਂ ਉਸੇ ਚੀਜ਼ ਦਾ ਬਦਲਾ ਲੈਣਾ ਹੈ। ਉਹ ਵਲੌਗ ਮੈਨੂੰ ਬੜੇ ਦਿਨਾਂ ਦਾ ਰੜਕੀ ਜਾਂਦਾ ਕਿ ਸਾਰੇ ਨੇ ਰਲ ਕੇ ਨਹੀਂ, ਇੱਕ ਜਾਣੇ ਨੇ ਵੀ ਨਹੀਂ ਮੇਰੇ ਤੇ ਰਹਿਮ ਕੀਤੀ ਸੀ ਕਿ ਹਾਂ ਯਾਰ ਵਿਚਾਰੇ ਦੇ ਸੱਟ ਸੁੱਟ ਨਾ ਵੱਜ। ਸਾਰਿਆਂ ਨੇ ਰਲ ਕੇ ਮੇਰੇ ਨਾਲ ਪ੍ਰੈਂਕ ਕੀਤਾ, ਮੈਨੂੰ ਟੁੱਟੇ ਮੰਜੇ ਤੇ ਬਿਠਾ ਤੇ ਉੱਤੇ ਚਾਦਰ ਦੇਤੀ। ਸੋ ਉਹ ਚੀਜ਼ ਦਾ ਅੱਜ ਬਦਲਾ ਲਿਆ ਜਾਊਗਾ। ਸੋ ਮੈਂ ਬੜੀ ਬੜੀ ਤਕੜੀ ਪਲੈਨਿੰਗ ਬਣਾਈ ਹੋਈ ਆ। ਸੋ ਅੱਜ ਆਪਾਂ ਘਰਦਿਆਂ ਨਾਲ ਉਸੇ ਚੀਜ਼ ਦਾ ਬਦਲਾ ਲੈਣ ਲੱਗੇ ਆ, ਪ੍ਰੈਂਕ ਹੀ ਕਰਨ ਲੱਗੇ ਆ। ਸੋ ਪ੍ਰੈਂਕ ਇਸ ਤਰੀਕੇ ਨਾਲ ਕਰਨ ਲੱਗੇ ਆ ਕਿ ਆਪਾਂ ਤੁਹਾਨੂੰ ਪਤਾ ਕਿ ਹਰੇਕ ਮਹੀਨੇ ਆਪਾਂ ਕਿਤੇ ਨਾ ਕਿਤੇ ਟ੍ਰਿਪ ਤੇ ਜਾਈਦਾ ਹੀ ਆ, ਹਨਾ। ਸੋ ਆਪਾਂ ਸਾਰੇ ਘਰਦਿਆਂ ਨੂੰ ਕਹਿ ਕਿ ਭਾਈ ਆਪਾਂ ਕਿਸੇ ਟ੍ਰਿਪ ਤੇ ਜਾਣਾ, 2-3 ਦਿਨ ਲੱਗ ਜਾਣੇ ਤੇ ਆਪਦਾ ਸਮਾਨ ਸਮੂਨ ਪੈਕ ਕਰ ਲਓ ਸਾਰੇ ਜਾਣੇ। ਸਾਰਾ ਟੱਬਰ ਤਿਆਰ ਹੋਇਆ ਬੈਠਾ ਤੇ ਮੇਨ ਇੰਟਰਸਟਿੰਗ ਆ। ਸੋ ਸਾਰਾ ਟੱਬਰ ਤਿਆਰ ਹੋਇਆ ਬੈਠਾ, ਪ੍ਰੈਂਕ ਆਪਾਂ ਇੱਦਾਂ ਤਿਆਰ ਤਿਉਰ ਕਰਕੇ ਨਾ ਇੰਨਾ ਸਾਰਿਆਂ ਨੂੰ ਆਪਾਂ ਕਿਤੇ ਘੁੰਮਣ ਫਿਰਨ ਤੇ ਜਾਣਾ ਨਹੀਂ, ਤੇ ਆਪਾਂ ਕਿਸੇ ਛੱਪੜ ਛੁੱਪੜ ਤੇ ਲੈ ਸਾਰਿਆਂ ਨੂੰ ਗੰਦੀ ਲੋਕੇਸ਼ਨ ਤੇ, ਇਹਨਾਂ ਨੂੰ ਕਹਿਣਾ ਲਓ ਜੀ ਪਹੁੰਚ ਗਏ ਆਪਾਂ। ਮਾਸੀ ਜੀ ਵੀ ਤਿਆਰ ਨੇ, ਮਾਸੀ ਜੀ ਨੂੰ ਵੀ ਕਿਹਾ, ਮਾਸੀ ਵਿਚਾਰੀ, ਮਾਸੀ ਦਾ ਮੈਨੂੰ ਫੋਨ ਆਇਆ, ਮਾਸੀ ਕਹਿੰਦੀ ਹਰਮਨ ਮੈਂ ਨਾ ਦੋ ਅਟੈਚੀ ਪੈਕ ਕਰ ਲਿਆ, ਇੱਕ ਮੈਂ ਆਪਦਾ ਕਰ ਲਿਆ, ਇੱਕ ਮੈਂ ਬੱਚਿਆਂ ਦਾ ਕਰ ਲਿਆ। ਮੰਮੀ ਕਹਿੰਦੀ ਪੁੱਤ ਕਿੰਨੇ ਦਿਨ ਲੱਗ ਜਾਣਗੇ? ਮੈਂ ਮੰਮਾ 2-3 ਦਿਨ ਤੇ ਲੱਗ ਹੀ ਜਾਣੇ ਆਪਾਂ ਨੂੰ। ਸੋ ਸਾਰਾ ਟੱਬਰ ਹੀ ਤਿਆਰ ਹੋਇਆ ਬੈਠਾ, ਮੰਮੀ, ਬੇਬੇ, ਹੀਰਾ, ਡੈਡੀ, ਸਾਰੇ ਤੋਂ ਅੱਜ ਬਦਲਾ ਲਿਆ ਜਾਊਗਾ। ਇਹਨਾਂ ਨੇ ਮੇਰੇ ਨਾਲ ਚਲਾਕੀ ਕੀਤੀ, ਅੱਜ ਆਪਾਂ ਇਹਨਾਂ ਨਾਲ ਪ੍ਰੈਂਕ ਕਰਾਂਗੇ। ਸੋ ਵਲੌਗ ਨੂੰ ਲਾਸਟ ਤੱਕ ਦੇਖਿਓ। ਸੋ ਲੋਕੇਸ਼ਨ ਮੈਂ ਸੋਚਿਆ ਫਿਰੋਜ਼ਪੁਰ 'ਚ ਨਾ ਇੱਕ ਗੰਦੇ ਜਿਹੇ ਪਹਾੜ ਆਉਂਦੇ ਆ, ਉੱਥੇ ਲੈ ਜਾਣਾ ਆਪਾਂ। ਸੋ ਬੇਬੇ ਹੋਣੇ ਵੀ ਪੈਕਿੰਗ ਪੂਕਿੰਗ ਕਰੀ ਜਾਂਦੇ। ਸੋ ਚਲੋ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ, ਨਜ਼ਾਰਾ ਆਊ ਅੱਜ। ਬਦਲਾ ਬਦਲਾ ਮੈਨੂੰ ਬੜੇ ਦਿਨਾਂ ਦੇ ਰੜਕੀ ਜਾਂਦਾ ਸੀ ਯਾਰ ਇਹ। ਹਾਂਜੀ, ਤਿਆਰ ਹੋ?
ਹਾਂ, ਤਿਆਰ ਹੋ, ਟੈਂਚੀ ਤਿਆਰ ਕਰਦੀਆਂ ਵੇ ਜਿਪਟਾਈ ਜਾਂਦੀ।
ਤਿਆਰੀਆਂ ਫੁੱਲ?
ਫੁੱਲ ਫੁੱਲ ਫੁੱਲ।
ਐ ਨਵੇਂ ਸਕੈਚ
ਨਵੇਂ ਸੂਟ, ਨਵੀਆਂ ਲੀੜੇ, ਨਵੀਆਂ ਚੁੰਨੀਆਂ, ਨਵੇਂ ਸ਼ੌਰ।
ਇੱਥੇ ਰੱਖ। ਕਿੰਨੇ ਕੁ ਐਕਸਾਈਟਡ ਹੋ ਤੁਸੀਂ ਜਾਣ ਲਈ? ਕਿੰਨਾ ਕੁ ਫੁੱਲ ਹੋ?
ਫੁੱਲ। ਫੁੱਲ ਗੋਡੀ ਆ।
ਨਜ਼ਾਰੇ ਲੈਣੇ ਫੁੱਲ। ਇੰਜੋਏ ਦੱਸੋ ਕਿੰਨਾ ਕਰਨਾ?
ਬਹੁਤ ਜ਼ਿਆਦਾ ਕਰਨਾ, ਬਹੁਤ ਜ਼ਿਆਦਾ ਕਰਨਾ, ਜਿੰਨਾ ਵੀ ਹੋਇਆ ਓਨਾ ਹੀ ਕਰਨਾ।
ਇੰਜੋਏ?
ਹਾਂ, ਜੋਏ।
ਖੁਸ਼ ਹੋ?
ਖੁਸ਼ ਆ, ਵਧੀਆ।
ਰਾਤੀ ਨੀਂਦ ਆ ਗਈ ਸੀ ਜਦ?
ਕਿੱਥੇ ਨੀਂਦ ਆਉਂਦੀ ਸੀ?
ਕਿਉਂ?
ਚਿਤਮ ਨਹੀਂ ਲੱਗੀ ਨਾ, ਮੈਂ ਪੁੱਛਣ ਜੋਗਰੀ। ਮੈਂ ਕਿਹਾ ਵਿਆਹ ਗਿਆ, ਪਤਾ ਨਹੀਂ ਕਿੱਥੇ ਗਿਆ ਕਿੱਥੇ ਸਵੇ।
ਨਹੀਂ, ਰਾਤੀ ਕੀ ਸੋਚੀ ਗਏ ਕਿ ਕਿੱਥੇ ਜਾਵਾਂਗੇ?
ਮੈਂ ਆਖ ਕੀ ਪਤਾ ਕਿੱਥੇ ਚਲਾ ਗਿਆ। ਫਿਰ ਮੈਂ ਆਖਿਆ ਇਹ ਤਾਂ ਆਂਹਦਾ ਸੀ ਆਪਾਂ ਉੱਥੇ ਜਾਣਾ ਤੇ ਆਇਆ ਤਾਂ ਹੁਣ ਨਹੀਂ, ਚਲਿਆ ਗਿਆ, ਇਹ ਤਾਂ ਛੱਡ ਹੀ ਗਿਆ।
ਨਹੀਂ ਨਹੀਂ, ਆਪਾਂ ਚੱਲਾਂਗੇ। ਸੋ ਤੇ ਤਿਆਰ ਰਹਿਣਾ ਤੁਸੀਂ, ਟੈਚੀ ਟੁਚੀ ਪੈਕ ਕਰ ਲਿਆ ਆਪਦਾ?
ਕਰ ਲਿਆ, ਕਰ ਲਿਆ।
ਹਾਂਜੀ, ਤਿਆਰੀ ਫੁੱਲ ਜੇ?
ਫੁੱਲ। ਜੁੱਤੀ ਵੀ ਲੈ ਲੈ ਇੱਕ ਨਾਲ।
ਤੀਨੂੰ ਆਪਾਂ ਗਾਂਹ ਜਾਗੋ ਤੇ ਜਾਣਾ ਹੈ।
ਲੈ, ਉਹ ਮੈਂ ਸੈਂਡਲ ਪਾ ਕੇ ਜਾਣਾ।
ਬੇਬੇ ਕਿੱਥੇ ਆ? ਬੇਬੇ, ਚੱਲੀਏ, ਆਓ। ਹਾਂਜੀ, ਤੁਸੀਂ ਨਹੀਂ ਆਣਾ?
ਨਹੀਂ, ਮੈਂ ਘਰੇ ਰਹਿਣਾ।
ਕਿਉਂ?
ਵੈਸੇ ਹੀ।
ਚੱਲ ਵੜ।
ਘਰੇ ਠੀਕ ਆ ਮੈਂ।
ਡੈਡੀ ਨੂੰ ਕਿਹਾ ਤਿਆਰ ਹੋ, ਕਹਿੰਦੇ ਨਹੀਂ ਮੈਂ ਘਰੇ ਰਹਿਣਾ। ਸ਼ਾਬਾਸ਼। ਆਏ ਚੱਲ ਵੜੋ ਕੱਲ।
ਜਾਣਾ।
ਹੈਂ?
ਮੈਂ ਘਰੇ ਰਹਿਣਾ।
ਤੁਹਾਡੀ ਮਰਜ਼ੀ ਭਰਾ। ਚੱਲੀਏ?
ਚਲੋ, ਚਲੋ।
ਚੱਲੀਏ?
ਚਲੋ, ਚਲੋ।
ਕਿੱਧਰ ਦੀ ਤਿਆਰੀ?
ਬਾਹਰ ਦੀ, ਸੈਰ ਕਰਨ ਦੀ, ਘੁੰਮਣ ਵਾਸਤੇ ਜਾਣਾ।
ਡੈਡੀ ਨੂੰ ਕਿਹਾ, ਡੈਡੀ ਚੱਲੇ ਨਹੀਂ।
ਇੰਜੋਏ ਕਰਾਂਗੇ, ਪੁੱਜ ਕੇ ਕਰਾਂਗੇ, ਗੁੱਡ ਕਰ ਜਾਂਗੇ।
ਬੇਬੇ, ਜਿਵੇਂ ਆਪਾਂ ਇੱਕ ਲੋਕੇਸ਼ਨ ਤੇ ਗਏ ਸੀ ਨਾ ਉੱਥੇ ਆਪਾਂ ਜਿਵੇਂ ਅੰਮ੍ਰਿਤਸਰ ਸਾਡਾ ਪਿੰਡ, ਹਾਂ। ਉਦੋਂ ਵੀ ਸੋਹਣੀ ਜਗ੍ਹਾ ਆ।
ਤੇ ਫਿਰ ਉੱਥੇ ਤਾਂ ਬਹੁਤ ਜ਼ਿਆਦਾ ਇੰਜੋਏ ਕਰਾਂਗੇ ਫਿਰ।
ਕੀ ਕੀ ਇੰਜੋਏ ਕਰਨਾ?
ਜੋ ਹੋਇਆ ਇੰਜੋਏ ਕਰੀ ਚੱਲਾਂਗੇ, ਉਹ ਵੇਖਿਆ ਇੰਜੋਏ ਕਰਨਾ, ਉਹ ਵੇਖਿਆ ਇੰਜੋਏ ਕਰਨਾ।
ਹਾਂ। ਹਰਮਨ, ਇੰਜੋਏ?
ਫੁੱਲ।
Full good.
ਇੱਧਰ ਚਿਹਰੇ ਗੁਲਾਬ ਦੇ ਫੁੱਲ ਵਾਂਗੂ ਖਿੜੇ ਪਏ ਆ, ਹੈ ਬੇਬੇ?
ਆਏ ਮਸਾਂ ਹੀ ਚੱਲੇ 2-3 ਮਹੀਨਿਆਂ ਪਿੱਛੋਂ, ਘਰੇ ਬੋਰ ਹੋਏ ਪਏ ਆ।
ਨਹੀਂ ਤਾਂ ਵਾਕਿਆ ਸਹੀ ਗੱਲ ਆ ਨਾ।
ਹਾਂ।
2-3 ਮਹੀਨੇ ਹੋ ਗਏ, ਅੱਗੇ ਨਹੀਂ ਤਾਂ ਹਰੇਕ ਮਹੀਨੇ ਕਿਤੇ ਨਾ ਕਿਤੇ।
ਉਹ ਜਾਣੇ ਕੁਛ ਨਾ ਕੁਛ ਬਣਦਾ ਵੀ ਸੀਗਾ ਤੇ ਨਜ਼ਾਰੇ ਵੀ ਲਈਦੇ ਸੀਗੇ।
ਹਾਂ।
ਤੇ ਹੁਣ ਘਰੇ ਹੀ ਬੈਠੇ, ਮੰਜੇ ਤੋਂ ਉੱਠ ਕੇ ਕੁਰਸੀ ਤੇ, ਕੁਰਸੀ ਤੋਂ ਉੱਠ ਕੇ ਮੰਜੇ ਤੇ।
ਤੇ ਹੁਣ ਬੜੇ ਟਾਈਮ ਬਾਅਦ ਕੀ ਲੈਣ ਲੱਗੇ ਆ? ਨਜ਼ਾਰੇ।
ਹੁਣ ਨਜ਼ਾਰੇ ਲੈਣ ਲੱਗੇ ਆ, ਜੇ ਹੁਣ ਰੱਬ ਬਾਹਲੇ ਸੋਹਣੇ ਦਵਾਵੇ।
ਬੇਬੇ, ਆਪਾਂ ਪਤਾ ਕਿੱਥੇ ਚੱਲੇ? ਜਿਹੜੀ ਲੋਕੇਸ਼ਨ ਤੇ ਚੱਲੇ ਆ, ਉਹਦਾ ਨਾਂ ਪਤਾ ਕੀ ਆ?
ਕੀ ਆ?
ਮਿੰਨੀ ਗੋਆ।
ਮਿੰਨੀ ਗੋਆ?
ਹਾਂ।
ਇਹ ਮੇਰਾ ਪਿੰਡ ਜੋ ਮਿੰਨੀ ਗੋਆ?
ਹਾਂ।
ਠੀਕ ਆ, ਠੀਕ ਆ। ਇਹੋ ਜਿਹੀ ਆ?
ਹੈਂ?
ਇਹੋ ਜਿਹੀ ਮਿੰਨੀ
ਬੇਬੇ, ਉਦੋਂ ਵੀ ਘੈਂਟ ਆ। ਸੋ ਮਾਸੀ ਨੂੰ ਲੈਣ ਚੱਲੇ ਆ। ਮਾਸੀ ਬੇਬੇ ਪਤਾ ਕਿੰਨੇ ਟੈਚੀ ਪੈਕ ਕਰੀ ਫਿਰਦੀ ਆ? ਦੋ, ਇੱਕ ਆਪਦਾ ਤੇ ਇੱਕ ਜਵਾਕਾਂ ਦਾ। ਜੀ, ਕਿੱਥੇ ਪਹੁੰਚ ਗਏ?
ਸ਼ਹਿਰ ਫਿਰੋਜ਼ਪੁਰ।
ਕਿੰਨਾਂ ਦੇ ਘਰ ਦੇ ਬਾਹਰ?
ਭਰਾ ਭੈਣ ਕੋਲ।
ਬੜਾ ਸੋਹਣਾ। ਓ ਸਤਿ ਸ੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ੍ਰੀ ਅਕਾਲ। ਮਿਲੋ।
ਕਰ ਲੀਆਂ ਤਿਆਰੀਆਂ?
ਹਾਂਜੀ। ਹੈਂ?
ਟੂਰ ਦੀਆਂ ਕਰ ਲੀਆਂ ਤਿਆਰੀਆਂ? ਹਾਂਜੀ ਭੈਣ ਜੀ।
ਆਓ ਜੀ, ਆ ਭੈਣ ਮਿੱਠੀਏ, ਚਿਰਾਂ ਪਿੱਛੇ ਡਿੱਠੀਏ, ਨੇੜੇ ਤੇੜੇ ਕਰ ਗਈ ਤੇ ਮਿਲਿਆ ਵੀ ਕਰ।
ਠੀਕ ਠਾਕ, ਵਧੀਆ।
ਬੇਬੇ, ਨਾਨੀ ਨਹੀਂ ਚੱਲੀ। ਨਾਨੀ ਨੂੰ ਲੈ ਚੱਲੀਏ ਕਿ ਰਹਿਣ ਦਈਏ?
ਇਹ ਤੁਹਾਡੀ ਮਰਜ਼ੀ, ਮੈਂ ਕਿਹੜਾ ਵਿਚਾਰੇ ਨੂੰ ਪਿੱਛੋਂ ਚੱਕ ਕੇ ਜਾਣਾ, ਗੱਡੀ 'ਚ ਬਹਿ ਕੇ ਜਾਵਾਂ।
ਲੈ, ਤੂੰ ਤਾਂ ਮੈਨੂੰ ਲੈ ਕੇ ਜਾਣਾ ਹੈ ਨਾ ਬਈ।
ਨਹੀਂ ਭੈਣ ਜੀ।
ਹਾਣ ਨੂੰ ਹਾਣ ਪਿਆਰਾ ਹੈ ਨਾ। ਵੀ ਜੇ ਤੁਸੀਂ ਕਹੋਗੇ ਤਾਂ ਮੈਨੂੰ ਲੈ ਚੱਲਣਗੇ, ਜੇ ਤੁਸੀਂ ਕਹੋਗੇ ਤਾਂ ਨਾ ਸਹੀ, ਹੈ ਨਾ।
ਇਹ ਡਰਾਈਵਰ ਦੇ ਵੱਸ ਹੈ।
ਐ ਵੇਖਿਓ, ਮਾਸੀ ਹੋਈ ਤਿਆਰ ਕਿ ਨਹੀਂ? ਹਾਂਜੀ, ਚੱਲੀਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਮਾਨ ਪੈਕ ਕਰ ਲਿਆ ਜੀ?
ਹੋਰ ਸਾਰਾ ਕੁਝ ਕਰ ਲਿਆ।
ਕਿੱਥੇ ਟੈਚੀ, ਲਿਆਓ ਰੱਖੀਏ ਫਿਰ।
ਆ ਲਓ, ਇੱਕ ਆਹ ਬੈਗ।
ਮੈਨੂੰ ਨਾ ਸਾਰਿਆਂ ਤੇ ਤਰਸ ਜਿਹਾ ਵੀ ਆਈ, ਪਰ ਇਹਨਾਂ ਨੇ ਮੇਰੇ ਤੇ ਕਦੇ ਤਰਸ ਨਹੀਂ ਕੀਤਾ ਉਦੋਂ, ਜਮਾਂ ਤਰਸ ਨਹੀਂ। ਆਪਾਂ ਕਿਸੇ ਤੇ ਨਹੀਂ ਤਰਸ ਕਰਨਾ। ਹੁਣ ਇੱਥੇ ਜੇ ਪਹਾੜ ਆ ਆਪਣੇ ਫਿਰੋਜ਼ਪੁਰ, ਟਿੱਬੇ ਆ, ਜਿਹਨੂੰ ਆਪਾਂ ਟਿੱਬੇ ਕਹਿੰਦੇ ਨੇ, ਉੱਥੇ ਲੈ ਜਾਣਾ। ਚਲੋ ਬਾਏ ਬਾਏ ਸਾਬੂ, ਬਾਏ।
ਬਾਏ। ਉਧਰ ਨੂੰ ਮੂੰਹ ਕਰ, ਉਧਰ ਨੂੰ ਹਰਮਨ ਵੱਲ ਨੂੰ, ਉਧਰ ਨੂੰ ਮੂੰਹ ਕਰ।
ਸਤਿ ਸ੍ਰੀ ਅਕਾਲ।
ਨਾਨੀ ਜੀ ਨੂੰ ਮਿਲੋ। ਹਰਮਨ, ਤਿਆਰੀ ਆ?
ਪੂਰੀ ਪੂਰੀ। ਚਲ ਠੀਕ ਹੈ ਨਾਨੀ।
ਧਿਆਨ ਰੱਖੀਂ ਬੱਚਿਆਂ ਦਾ ਪੁੱਤ, ਚੰਗਾ।
ਨਾਨੀ ਜੀ, ਬਾਏ।
ਬਾਏ ਕਰੋ ਨਾਨੀ ਨੂੰ ਬੇਬੇ, ਬਾਏ। ਨਾਨੀ ਜੀ ਕਹੋ, have a safe journey, have a safe journey.
Have a safe journey.
ਐ ਕਿਵੇਂ, ਕੀ ਕਹਿ ਰਹੇ ਹੋ?
ਮੈਂ ਕਿਹਾ ਮੰਮੀ ਕਹਿੰਦੇ ਸੀ ਰਾਜਸਥਾਨ ਚੱਲੇ, ਮੈਂ ਕਿਹਾ ਰਾਜਸਥਾਨ।
ਰਾਜਸਥਾਨ ਨਹੀਂ, ਤੁਹਾਨੂੰ ਆਪਣੇ ਇੱਥੇ ਇੱਕ ਨੇੜੇ ਲੋਕੇਸ਼ਨ ਆ, ਮਿੰਨੀ ਗੋਆ।
ਅੱਛਾ।
ਮਿੰਨੀ ਗੋਆ, ਮੈਂ ਗੈਰੀ ਹੋਣਾਂ ਨਾਲ ਗਿਆ ਸੀ, ਬੜੀ ਸੋਹਣੀ ਲੋਕੇਸ਼ਨ।
ਉੱਥੇ ਠੰਡ ਆ?
ਠੰਡ ਨੇੜੇ ਆ ਆਪਣੇ ਇੱਥੇ।
ਅੱਛਾ।
ਇਹੋ ਜਿਹਾ ਹੀ ਵੈਦਰ ਆ ਜਿਹਾ ਆਪਣੇ, ਹਨਾ?
ਪਰ ਉੱਥੇ ਲੋਕੇਸ਼ਨ ਬਹੁਤ ਸੋਹਣੀ ਆ। ਦੱਸ ਦੋ ਪਾਪਾ ਨੂੰ ਕਿੱਥੇ ਚੱਲੇ ਘੁੰਮਣ ਆਪਾਂ। ਲਓ ਜੀ, ਬ੍ਰੇਕ ਹੈ।
ਛੋਲੇ ਭਟੂਰੇ।
ਹਾਂ।
ਖਾ ਖਾ ਹੋ ਜੋ ਦੂਰੇ।
ਲਓ ਜੀ, ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਪਿੰਡੋਂ ਤੁਰੇ ਨਹੀਂ ਤੇ ਖਾਣ ਤੋਂ ਪਹਿਲਾਂ ਹੀ ਪ੍ਰੋਗਰਾਮ।
ਸੋ ਪਹਿਲਾਂ ਆਪਾਂ ਖਾ ਪੀ ਲਿਆ ਇੱਥੋਂ, ਹੁਣ ਕੀ ਖਾਣਾ ਹੈ? ਮੈਂ ਕਿਹਾ ਸਮੋਸੇ ਖਾ ਲਈਏ, ਕੀ ਕਹਿੰਦੇ ਕੀ ਖਾਣਾ ਹੈ?
ਛੋਲੇ ਭਟੂਰੇ।
ਛੋਲੇ ਭਟੂਰੇ ਖਾਓਗੇ ਤੁਸੀਂ ਵੀ?
ਚਲ ਖਾ ਲਾਂਗੇ ਅਸੀਂ ਵੀ।
ਸੋ ਛੋਲੇ ਭਟੂਰੇ ਖਾ ਕੇ, ਪੇਟ ਪੂਜਾ ਕਰਕੇ ਤੁਰਦੇ ਫਿਰ। ਲਓ ਜੀ, ਆ ਵੇਖ ਕੇ ਜਿਹਨੂੰ ਨਹੀਂ ਭੁੱਖ ਲੱਗੀ, ਉਹਨੂੰ ਵੀ ਭੁੱਖ ਲੱਗ ਜਾਣੀ। ਬੇਬੇ ਕਹਿੰਦੀ ਮੈਂ ਗੱਡੀ 'ਚ ਹੀ ਖਾਣਾ, ਮੈਨੂੰ ਗੱਡੀ 'ਚ ਲਿਆ ਦਿਓ। ਹਾਂਜੀ, ਕੀ ਚੱਲ ਰਿਹਾ?
ਮੈਂ ਤਾਂ ਕਿਹਾ ਲਿਫਾਫੇ ਦੇ ਕੇ ਮੂੰਹ ਤੇ ਚੜ੍ਹਾਓ।
ਭਟੂਰੇ ਆਏ ਵੇ, ਇਹ ਕਿੱਡੇ ਫੁੱਲੇ ਸੀਗੇ।
ਮੈਂ ਤਾਂ ਮਾਰਤੇ ਹੈ ਜਮਾਂ।
ਚੱਲ ਖਾ ਲਓ, ਉੱਤੇ ਨਾ ਡੋਲਿਓ, ਧਿਆਨ ਨਾਲ, ਠੀਕ ਆ?
ਵਿਛਾਇਆ।
Okay, love you.
Love you too.
Enjoy, enjoy ਕਰੋ। ਇੱਧਰ ਕਿਉਂ ਇਹ ਆਓ ਚੱਕ ਕਟਰ ਚੱਲਦੇ ਪਏ ਆ, ਆਪਾਂ ਵੀ ਕਰੀਏ ਸ਼ੁਰੂ। ਇਹਨਾਂ ਦੇ ਬਾਹਲੇ ਘੈਂਟ ਹੁੰਦੇ ਆ ਛੋਲੇ ਭਟੂਰੇ। ਹੁਣ ਟੈਂਕੀਆਂ ਫੁੱਲ ਹੋ ਗਈਆਂ ਸਾਰਿਆਂ ਦੀਆਂ?
ਹੋ ਗਈਆਂ।
ਬੇਬੇ, ਟੈਂਕੀ ਫੁੱਲ?
ਭਰਾਵਾ, ਮੈਂ ਤਾਂ ਆਖਿਆ ਖਾਨੀ ਲਿਫਾਫਾ ਕੁਛ ਪਾਉਣ ਨੂੰ ਲਿਆਂਦੇ ਆ।
ਬੇਬੇ ਭਟੂਰੇ ਕਹੇ ਇਹ ਲਿਫਾਫਾ ਆ ਕਾਗਜ਼ ਜਿਹਾ।
ਜਦੋਂ ਉਹਨਾਂ ਨੂੰ ਫੜੋ ਤਾਂ ਤਾਂ ਹੀ ਚੜ੍ਹ ਜਾਣ।
ਚਲੋ ਹੁਣ ਬਹੁਤ ਖਾ ਲਿਆ, ਹੁਣ ਉੱਥੇ ਪਹੁੰਚ ਕੇ ਵੀ ਕੁਝ ਖਾਣਾ ਹੈ ਆਪਾਂ ਸਾਰਾ ਕੁਝ।
ਬਹੁਤ ਸਵਾਦ ਸੀਗੇ।
ਨਜ਼ਾਰਾ ਆਇਆ ਨਾ ਪੂਰਾ? ਐਦਾਂ ਹੀ ਆਪਾਂ ਇੰਜੋਏ ਕਰਦੇ ਨੇ ਜਾਣਾ। ਓਕੇ, ਲਓ ਜੀ, ਤੁਹਾਡੇ ਇੱਕ ਸਸਪੈਂਸ ਆ ਸਾਰਿਆਂ ਲਈ, ਸਰਪ੍ਰਾਈਜ਼। ਤੁਹਾਨੂੰ ਪਤਾ ਹੈਗਾ ਘੈਂਟ ਹੀ ਆ, ਠੀਕ ਆ? ਜਿਹੜੀ ਲੋਕੇਸ਼ਨ ਤੇ ਚੱਲੇ ਬਹੁਤ ਸੋਹਣੀ ਆ। ਸੋ ਲੋਕੇਸ਼ਨ ਦੇ ਲਗਭਗ ਆਪਾਂ ਨੇੜੇ ਹੀ ਆ। ਸਾਰਿਆਂ ਦੇ ਇੱਕ ਰੂਲ ਆ, ਸਾਰਿਆਂ ਦੇ ਅੱਖਾਂ ਤੇ ਆਪਾਂ ਪੱਟੀਆਂ ਬੰਨ੍ਹਣੀਆਂ ਵਾ।
ਨਹੀਂ, ਨਹੀਂ।
ਮੈਂ ਉੱਥੇ ਜਾ ਕੇ ਖੋਲ੍ਹ ਦੂੰਗਾ।
ਇੰਨੀ ਪਤਾ ਨਹੀਂ ਕਿੰਨਾ ਕੁ ਲੰਬਾ ਸਫ਼ਰ ਹੋਣਾ।
ਨਹੀਂ ਨਹੀਂ, ਬਾਹਲਾ ਲੰਮਾ ਨਹੀਂ, ਬਸ ਥੋੜਾ ਅੱਧਾ ਕੁ ਘੰਟਾ ਹੀ ਬੰਨ੍ਹਣਾ। ਕੋਈ ਨਾ, ਇੱਕ ਮਿੰਟ ਬਸ, ਆਪਾਂ ਪੱਟੀਆਂ ਬੰਨ੍ਹ ਕੇ ਮਿਲਦੇ। ਆਹ ਪੱਟੀ ਬੰਨ੍ਹਦੇ ਨੇ, ਕਹਿੰਦੇ ਇਹ ਮੇਰੇ ਤੇ ਸੂਟ ਨਹੀਂ ਕਰਦਾ ਪਿਆ।
ਆਹ ਕਲਰ ਜ਼ਿਆਦਾ ਵਧੀਆ ਹੈ।
ਹੀਰੇ ਤੇਰੇ ਵੀ ਬੰਨ੍ਹਣੀ ਆ, ਫੋਨ ਜਾ ਨਾ ਚੱਕੀਂ ਫੇਰ। ਮਾਸੀ, ਸਹੁੰ ਖਾਓ, ਦਿਖਦਾ ਤਾਂ ਨਹੀਂ ਪਿਆ?
ਨਹੀਂ, ਤੇ ਤੂੰ ਵੀ ਬੰਨ੍ਹਣੀ ਆ ਫਿਰ, ਤੇ ਡਰਾਈਵ ਕਿਵੇਂ ਕਰੇਗਾ?
ਮੈਂ ਥੋੜੀ ਬੰਨ੍ਹਣੀ ਆ। ਤੂੰ ਕਮਾਲ।
ਤੁਸੀਂ ਵੀ ਬੰਨ੍ਹ ਲਓ, ਹੈਂ ਹਰਮਨ?
ਬੇਬੇ ਤੇ ਕਿਹੜੀ ਬੰਨ੍ਹੀਏ? ਆਹੋ, ਗੱਡੀ ਫਿਰ ਆਪੇ ਆਟੋਮੈਟਿਕ ਆ ਨਾ। ਬੇਬੇ।
ਆਂਟੀ ਜੀ, ਇੱਧਰ ਵੇਖਿਓ ਮੇਰੇ ਵੱਲ।
ਇੱਧਰ ਨਹੀਂ, ਤੂੰ ਇੱਧਰ ਪੱਟੀ ਫੜਾ ਤੇ ਤੇਰੇ ਬੰਨ੍ਹੀਏ। ਬੇਬੇ।
ਹਾਂ।
ਚੱਲੀਏ? ਸਰਪ੍ਰਾਈਜ਼ ਲਈ ਰੈਡੀ ਹੋ?
Ready, ready.
ਮਾਸੀ ਰੈਡੀ?
ਪਤਾ ਨਹੀਂ ਕੇਕ ਦੀ ਦੁਕਾਨ ਤੇ ਗਿਆ ਸੀ, ਪਰ ਕੇਕ ਕੂਕ ਲੈ ਕੇ ਆਂਦਾ ਵਾ।
ਐ ਉਹ ਇੱਧਰ ਹੋਵੋ, ਤੈਨੂੰ ਕਿਵੇਂ ਪਤਾ ਇੱਧਰ ਹੋਵੋ? ਦਿਖਦਾ ਤਾਂ ਨਹੀਂ ਪਿਆ ਤੈਨੂੰ? ਚਲੋ ਬਈ ਚੱਲੀਏ, ਸਾਬੂ ਚੱਲੀਏ। ਕੱਲੇ ਸਾਬੂ ਦੇ ਨਹੀਂ ਬੰਨ੍ਹੀ, ਮੇਰੇ ਤੇ ਸਾਹਿਬ ਵੀਰ ਦੇ ਸਾਰੇ ਹੀਰੇ ਹੂਰੇ ਸਾਰੇ ਲਪੇਟੇ ਗਏ ਆ।
ਇਹ ਵੀ ਬੰਨ੍ਹਿਆ ਵਾ।
ਸਾਹਿਬ ਦੇ ਆ ਤੇ ਸਾਰਿਆਂ ਦੇ ਸਰਪ੍ਰਾਈਜ਼ ਸਾਰਿਆਂ ਲਈ। ਚੱਲੀਏ ਫੇਰ।
ਤੂੰ ਤਾਂ ਨਾ ਹੀ ਬੰਨ੍ਹੀਂ, ਤੂੰ ਗੱਡੀ ਚ।
ਹੋਰ ਸਾਡਾ ਸਰਪ੍ਰਾਈਜ਼ ਬਣਾ ਦੇ।
ਚਲੋ ਚਲੇ। ਉਹ ਤੁਹਾਨੂੰ ਖੁਸ਼ੀ ਬੜੀ ਹੋਣੀ ਆ।
ਹਾਏ, ਪਤਾ ਨਹੀਂ ਦੀਦੀ ਕੀ ਰੱਖਿਆ ਵਾ, ਸੂਟ ਨਾ ਹੁਣ ਆਪਣੇ।
ਤੂੰ ਦਫਾ।
ਲਓ ਜੀ, ਹੁਣ ਇਹਨਾਂ ਸਾਰਿਆਂ ਨੂੰ ਆਪਾਂ ਲੈ ਕੇ ਜਾਣਾ ਮਿੰਨੀ ਗੋਆ। ਕਿੱਥੇ ਲੈ ਕੇ ਜਾਣਾ ਬੇਬੇ?
ਕਿਤੇ ਮਿੰਨੀ ਗੋਆ ਨਾ ਹੋ ਜੇ ਕਿਤੇ।
ਹੈਂ?
ਮਿੰਨੀ ਗੋਆ।
ਮਿੰਨੀ, ਤਿਆਰ ਹੋ ਜਾਣ ਲਈ?
ਤਾਂਹੀਓ ਤਾਂ ਗੱਡੀ 'ਚ ਬੈਠੇ।
ਇੰਜੋਏ ਕਰ ਰਹੇ ਬੇਬੇ ਤੁਸੀਂ?
ਵਾਧੂ ਕਰ ਜਾ, ਤਾਂਹੀਓ ਤਾਂ ਅੱਖਾਂ ਬੱਧੀਆਂ ਨਾ ਦਿਸੇ। ਗੱਡੀ ਮੈਨੂੰ ਗੱਡੀ ਲੋਡ 'ਚ ਲੱਗਦੀ ਆ, ਸਾਨੂੰ ਆਪ ਮਾਰ ਕੇ ਸਾਈਡ, ਡਰਾਈਵਰ ਨੂੰ ਆਪ ਤੇ ਸਾਈਡ ਮਾਰ ਕੇ ਸਵਾਰੀਆਂ ਵਿੱਚ ਗੁੰਮ ਕਰ ਜੂਗਾ।
ਮੰਮੀ ਵੇਖ ਲੈ।
ਕੱਲ੍ਹ ਨੂੰ ਖਬਰ ਆ ਜਾਵੇ। ਅਸੀਂ ਵੇਟ ਹੀ ਕਰਦੇ ਰਹੀਏ ਵੀ ਪੱਟੀਆਂ ਲਾਉਣੀਆਂ।
ਮੰਮੀ।
ਪਹਿਲਾਂ ਛੋਲੇ ਭਟੂਰੇ ਖਵਾ ਦੇ।
ਨਸ਼ਾ ਚੜ੍ਹਾਤਾ ਭਟੂਰਿਆਂ ਦਾ।
ਮੰਮੀ ਕਹਿੰਦੀ ਗੱਡੀ ਨਹਿਰ ਚ ਨਾ ਤਾਰ।
ਇਹ ਤੂੰ ਆਣਾ ਸੁਣ ਨੇੜੇ ਜਿਹੀ ਆ।
ਨਹੀਂ ਨਹੀਂ, ਬਸ ਪਹੁੰਚ ਚੱਲੇ ਆ। ਸਾਰੇ ਟੱਬਰ ਦੇ ਪੱਟੀਆਂ ਬੰਨ੍ਹੀਆਂ, ਪਤਾ ਨਹੀਂ ਕੀ ਹੋਇਆ।
ਉਹਨਾਂ ਨੇ ਬੜਾ ਰੋਕ।
ਹੈਂ?
ਭੀੜ ਆ? ਢਲਾਨ ਜਿਹੀ ਆ ਗਈ ਥੋੜੇ ਥੱਲੇ ਨੂੰ।
ਲੋਕੇਸ਼ਨ ਪੂਰੀ ਇੱਕ ਨੰਬਰ ਆ।
ਕਿਤੇ ਨਹਿਰ ਦਾ ਪੁਲ ਤੋਂ ਨਹੀਂ ਆਇਆ।
ਕਿਸੇ ਰਿਸ਼ਤੇਦਾਰ ਦੇ ਘਰੇ ਤਾਂ ਨਹੀਂ ਲੈ ਕੇ ਜਾਣਾ?
ਹੈਂ?
ਰਿਸ਼ਤੇਦਾਰ ਦੇ ਘਰੇ।
ਤੇ ਪਹਿਲਾਂ ਕਦੇ ਨਹੀਂ ਆਏ ਇੱਥੇ, ਤੁਹਾਨੂੰ ਪਤਾ?
ਮੈਂ ਆਈ ਆ।
ਕੋਈ ਵੀ ਨਹੀਂ ਆਇਆ ਇੱਥੇ ਤੇ।
ਤੂੰ ਆਇਆ?
ਮੈਂ ਵੀ ਨਹੀਂ ਆਇਆ।
ਤੈਨੂੰ ਫਿਰ ਫੋਨ ਗਿਆ ਸੀ?
ਆ ਤਾਂ ਥੱਲੇ ਜੇ ਆ ਗਏ ਨਾ ਤੇ ਪਹਾੜਾਂ ਦੇ।
ਸਾਬੂ ਵੇਂਹਦਾ। ਆ ਜਾਓ।
ਇੱਕ ਮਿੰਟ ਸਾਬੂ, ਚੁੱਪ।
ਦੇਖੋ।
ਥੱਲੇ ਮਿੱਟੀ ਆ ਕੋਚ ਦੇ, ਸ਼ੂ ਤੁਹਾਡੇ ਲਿੱਬੜ ਨਾ ਜਾਣ, ਧਿਆਨ ਨਾਲ। ਓਏ, ਆ ਜਾਓ, ਆ ਜਾਓ।
ਕਿੱਥੇ, ਕਿੱਥੇ? ਇੱਥੇ?
ਹਾਂ ਹਾਂ, ਚਲੋ ਇੱਥੇ ਖੜ ਜਾਓ। Very good.
ਕਿੱਥੇ?
ਬਾਹਰ ਖੜ ਜਾਓ ਇੱਥੇ। Very good.
ਮੈਂ ਤਾਂ ਸੈਂਡਲ ਲਾ ਕੇ ਬੈਠੀ ਸੀ ਵੀ ਜੇ ਟਾਈਮ ਲੱਗੂਗਾ।
ਆਇਆ ਸਾਬੂ, ਸਾਬੂ ਪੁੱਤ ਆਜੋ। ਚੱਲ ਆਇਆ ਬੇਬੇ, ਉਤਰ ਗਏ।
ਬੈਲਟ ਤਾਂ ਲਾ ਦੇ ਪਹਿਲਾਂ ਮੇਰੇ।
ਲਓ ਜੀ, ਫਾਈਨਲੀ ਪਹੁੰਚ ਚੁੱਕੇ ਆਪਾਂ। ਚਲੋ ਆਜੋ।
ਮੇਰੀ ਖੁੰਡੀ।
ਖੁੰਡੀ ਇੱਥੇ ਹੀ ਆ ਬੇਬੇ। ਹਾਂਜੀ।
ਹਾਂਜੀ, ਤੁਸੀਂ ਦੱਸੋ। ਹਾਂਜੀ।
ਹਾਂਜੀ, ਲਾ ਦਈਏ ਪੱਟੀ ਬੇਬੇ?
ਲਾ, ਮਰਜ਼ੀ ਆ ਤੇਰੀ ਪੁੱਤ, ਵੇਖ ਲਾ।
ਨਹਿਰ ਦੇ ਕਿਨਾਰੇ ਤਾਂ ਨਹੀਂ ਲੈ
ਮੇਰਾ
ਹੈਂ?
ਮਾਰ ਮਾਰ ਕੇ ਵਿੱਚ ਸੜ ਦੇਣਾ ਸਾਨੂੰ।
ਚਲ ਆਜੋ, ਹੌਲੀ ਹੌਲੀ ਤੁਰੇ ਆਵਾਜ਼ ਹੈ।
ਹਨੇਰਾ ਕਾਹਤੋਂ ਆ ਗਿਆ?
ਨੇਰਾ, ਰੁਕੋ ਇੱਕ ਮਿੰਟ, ਰੁਕ ਜਾਓ, ਅੱਗੇ ਨਾ ਜਾ ਵੜਿਓ। ਹਾਂ, ਹਵਾ ਆ ਰਹੀ ਹੈ ਠੰਡੀ ਠੰਡੀ।
ਹਾਂ।
ਬੇਬੇ ਆਇਓ।
ਵਾਟਰ ਪਾਰਕ ਹੋਣਾ।
ਕੀ ਹੈ ਬੂ?
Water park.
Water park.
ਪੱਟੀਆਂ ਸਾਰੇ ਇਕੱਠੀ ਖੋਲਣੀਆਂ।
ਵਾਟਰ ਪਾਰਕ ਹੀ ਹੈਗਾ।
ਹਰਮਨ, ਇੱਥੋਂ ਤਾਂ ਪਤਾ ਨਹੀਂ ਲੱਗਦਾ ਕਿ ਜਮਾਂ ਹੀ।
ਹੈ?
ਜਮਾਂ ਹੀ ਨਹੀਂ ਪਤਾ ਲੱਗਦਾ।
ਮੈਨੂੰ ਦੇਖਣਾ ਆ।
ਵਾਟਰ ਪਾਰਕ ਹੈ ਸਭ।
ਨਹੀਂ।
ਓਏ ਚੁੱਪ ਹੈ ਬੂ, ਸਾਬੂ ਚੁੱਪ ਕਰ ਜਾ। ਬੇਬੇ ਖੜ ਜਾ ਇੱਥੇ। ਆ ਖੁੰਡੀ ਨੂੰ ਹੱਥ ਪਾ ਲਾ। ਇੱਕ ਮਿੰਟ। ਸਾਬੂ, ਦੱਸ ਦੇ ਆਪਾਂ ਕਿੱਥੇ ਆਏ ਆ?
ਓਏ, ਉਹ ਤੇ ਨਹੀਂ ਜਿਹੜਾ ਸਭਾ ਕੇ ਥੱਲੇ ਖਿੱਚੀ।
ਹੈਂ?
Water park.
ਓ
ਸੱਚੀ ਵਾਟਰ ਪਾਰਕ ਆ?
ਸਾਰਾ ਟੱਬਰ। ਚਲੋ ਸਾਰਿਆਂ ਨੇ ਪੱਟੀਆਂ ਖੋਲੀਏ ਫਿਰ।
ਖੋਲ ਦੇ ਭਰਾਵਾ, ਅੱਖਾਂ ਮੂਹਰੇ ਹਨੇਰਾ ਆਈ ਜਾਂਦਾ।
ਕਰ ਸਕਦੀ?
ਮੇਰੀ ਤਾਂ ਪਹਿਲਾਂ ਖੋਲ ਦੋ।
ਨਹੀਂ ਜੀ, ਝੂਠ ਆ।
ਮੇਰੀ ਪੱਟੀ।
ਨਹੀਂ ਨਹੀਂ, ਵਾਰੀ ਵਾਰੀ। ਸਭ ਤੋਂ ਪਹਿਲਾਂ ਆਪਾਂ ਚਲੋ ਖੋਲਦੇ ਹੀ ਹੀਰੇ ਦੀ ਖੋਲਦੇ ਆ। ਚਲ ਆ ਵੀ ਹੀਰਿਆ, ਰੌਲਾ ਨਹੀਂ ਪਾਉਣਾ, ਸਰਪ੍ਰਾਈਜ਼ ਦੇਖ ਕੇ।
ਤੇ ਬੋਲਣਾ ਕੁਛ ਨਹੀਂ ਗਾ।
ਹੈਂ?
ਲੋਕੇਸ਼ਨ ਤਾਂ ਵਧੀਆ ਯਾਰ।
ਹੈਂ?
ਲੋਕੇਸ਼ਨ ਤਾਂ ਬਹੁਤ ਸੋਹਣੀ ਆ।
ਘੈਂਟ ਆ ਨਾ? ਸਾਰਿਆਂ ਨੂੰ ਖੁਸ਼ ਕਰ ਦਈਏ ਫਿਰ, ਆ ਲੋ।
ਮੱਝਾਂ ਦਾ ਗੋਹਾ ਹੋਣਾ ਇੱਥੇ।
ਨਹੀਂ।
ਕਰ ਦਈਏ ਸਾਰਿਆਂ ਨੂੰ।
ਨਾ, ਅੱਖਾਂ ਬੰਦ ਕਰੋ ਪਹਿਲਾਂ ਸਾਰੇ ਜਣੇ।
ਹਾਂ ਬਈ, ਅੱਖਾਂ ਬੰਦ ਕਰਨੀਆਂ।
ਮੇਰੀਆਂ ਤਾਂ ਪਹਿਲਾਂ ਹੀ ਬੰਦ ਆ।
ਆਪਾਂ ਖੋਲਣੀਆਂ ਨਹੀਂ ਕਹਿਣੇ, ਜਿੰਨਾ ਟਾਈਮ ਮੈਂ ਨਹੀਂ ਕਹਿੰਦਾ ਅੱਖਾਂ ਬੰਦ ਰੱਖਣੀ। ਲਓ ਜੀ, ਪੱਟੀਆਂ ਖੋਲ ਦਈਏ ਸਰ। ਮੰਮੀ, ਅੱਖਾਂ ਬੰਦ।
ਬੰਦ ਹੀ ਆ ਭਰਾਵਾ।
ਬੇਬੇ, ਤੂੰ ਵੀ ਆਪਦੀ ਅੱਖਾਂ ਬੰਦ।
ਅੱਖਾਂ ਬੰਦ ਕਰੇ, ਖੋਲਿਓ ਨਾ।
ਭਰਾਵਾ।
ਖੋਲਿਓ ਨਾ।
ਖੋਲਿਓ ਨਾ।
ਖੋਲਿਓ ਨਾ।
ਖੋਲਦੀ ਨਹੀਂ, ਖੋਲਦੀ ਭਰਾਵਾ।
ਮਾਸੀ, ਤੁਸੀਂ ਖੋਲਿਓ ਨਾ, ਪਲੀਜ਼ ਪਲੀਜ਼ ਖੋਲਿਓ ਨਾ ਪਲੀਜ਼। ਬੇਬੇ, ਤੁਸੀਂ ਅੱਖਾਂ ਬੰਦ ਕਰੋ।
ਬੰਦ ਹੀ ਆ, ਬੰਦ ਹੀ ਆ।
ਇਹ ਕਹਿ ਦਈਏ 1, ਜਦ ਮੈਂ 3 ਕਹਾਂ ਤਾਂ ਖੋਲ ਲਿਓ, ਚੰਗਾ? 1, 2, 3।
ਜੇ ਮੈਂ ਅੱਗੇ ਚਲੀ ਜਾਂਦੀ ਫੇਰ।
ਮਿੰਨੀ ਗੋਆ ਕਿੱਦਾਂ ਲੱਗਾ ਮਿੰਨੀ ਗੋਆ?
ਮਿੰਨੀ ਗੋਆ ਬਹੁਤ ਸੋਹਣਾ ਲੱਗਾ।
ਕਿੱਥੇ ਆ ਭਾਵੇਂ? ਕਿਹੜੀ ਲੋਕੇਸ਼ਨ?
ਆਪਾਂ ਰਹਿਣਾ ਕਿੱਥੇ?
ਹੈ?
ਆਪਾਂ ਰਹਿਣਾ ਕਿੱਥੇ?
ਤੈਨੂੰ ਪਤਾ ਕਿੱਥੇ ਆਏ? ਤੈਨੂੰ ਪਤਾ? ਨਹੀਂ। ਆਪਾਂ ਉਹ ਜਿਹੜੀ ਆਪਣੇ ਕਹਿੰਦੇ ਨਹੀਂ ਸੀ ਹੁੰਦੇ ਵੀ ਪਹਾੜੀ ਉੱਥੇ ਸ਼ੂਟਿੰਗ ਹੁੰਦੀ ਆ, ਨਾਲ ਹੀ ਫਾਟਕਾਂ ਦੇ ਨਾਲ।
ਮਿੰਨੀ ਗੋਆ। ਉਹ ਰਿਹਾ ਫਿਰੋਜ਼ਪੁਰ ਆਪਣਾ ਘਰ ਉੱਥੇ ਨੇੜੇ।
ਆਪਣਾ ਹੋਟਲ ਕਿਹੜਾ ਵਾ?
ਹੋਟਲ ਇੱਥੇ ਗਏ ਵੀ। ਹੋਟਲ ਆਪਣਾ ਘਰੇ।
ਪ੍ਰੈਂਕ ਕੀਤਾ ਇਹਨੇ। ਆਵੇ।
ਵਾਹ ਜੀ ਵਾਹ, ਠੰਡੀ ਠੰਡੀ ਹਵਾ ਚੱਲ ਰਹੀ ਹੈ।
ਕਿਹੜੀ ਠੰਡੀ ਠੰਡੀ ਹਵਾ ਵਾ? ਸਾਡੇ ਤਾਂ ਵਿਆਹ ਵੀ ਸੀ, ਮੈਂ ਛੱਡ ਕੇ ਆਈ, ਨਾਲੇ ਟੈਚੀ ਪੈਕ ਕਰਾ ਛੱਡੇ ਦੋ।
ਮਾਸੀ ਨੂੰ ਅੱਜ ਵਿਆਹ ਸੀ, ਮਾਸੀ ਨੂੰ ਮੈਂ ਕਿਹਾ, ਮਾਸੀ, ਅੱਜ ਆਪਾਂ ਬੜੀ ਸੋਹਣੀ ਲੋਕੇਸ਼ਨ ਤੇ
ਆਵੇ ਕਿੰਨੀ ਮਿੱਟੀ ਉੱਡੀ ਜਾਂਦੀ, ਸਾਰੇ ਕੱਪੜੇ ਖਰਾਬ ਹੋ ਜਾਣੇ ਆ।
ਮਾਸੀ ਨੇ ਵਿਆਹ ਹੀ ਛੱਡਤਾ।
ਮੈਨੂੰ ਕਹਿੰਦਾ ਟੈਚੀ ਕੇਸ ਪੈਕ ਕਰ ਲਿਓ, ਜਾਣਾ ਵਾ। ਮੈਂ ਤਾਂ ਜਵਾਕਾਂ ਦੇ ਵੀ ਇੰਨੇ ਪੈਕ ਕੀਤੇ, ਉਹ ਬੜੇ ਖੁਸ਼, ਕਿਹੜੇ ਹੋਟਲ 'ਚ ਰਵਾਂਗੇ, ਹਾਏ।
ਤੁਹਾਡੇ ਨਾਲ ਕੀ ਹੋ ਗਿਆ ਵਾ? ਪ੍ਰੈਂਕ।
ਕਿਵੇਂ ਐ ਬੂ? ਆਪਾਂ ਪਤਾ ਕਿੱਥੇ ਸਟੇ ਕਰਨਾ ਹੈ? ਓ ਕਿੱਥੇ ਸਟੇ ਕਰਨਾ? ਓ
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਓਏ ਬੇਬੇ ਨੂੰ ਨਾ ਤਾਂ ਸੋਹਣਾ ਲੱਗੀ ਜਾਂਦਾ, ਬੇਬੇ ਨੂੰ ਹਲੇ ਪਤਾ ਲੱਗਾ ਨਹੀਂ ਆਪਾਂ ਕਿੱਥੇ ਆਏ ਆ।
ਹਾਂ।
ਬੇਬੇ, ਪਤਾ ਕਿੱਥੇ ਆ?
ਨਹੀਂ, ਮੈਨੂੰ ਨਹੀਂ ਪਤਾ।
ਇਹ ਫਿਰੋਜ਼ਪੁਰ ਹੀ ਆ।
ਹਾਂ, ਮੈਂ ਤਾਂ ਅੱਗੇ ਹੀ ਆਨੀ ਲੱਗਦਾ ਫਿਰੋਜ਼ਪੁਰ।
ਉਹ ਰਿਹਾ ਫਾਟਕ ਜਿਹੜਾ ਆਪਾਂ ਲੰਘ ਕੇ ਜਾਂਦੇ ਨੇ।
ਆਪਣਾ ਘਰ ਪੁਰਾਣਾ
ਆ ਇੱਧਰ ਨਹੀਂ ਆ ਜਾਂਦੀ।
ਆਪਾਂ ਇੱਧਰੋਂ ਆਏ ਆ।
ਆਪਾਂ ਇੱਧਰੋਂ ਆਏ।
ਅੱਜ ਕੀ ਹੋ ਗਿਆ? ਅੱਜ ਪਤਾ ਉਹ ਚੀਜ਼ ਹੋ ਗਈ, ਇਹਨਾਂ ਨਾਲ ਪ੍ਰੈਂਕ ਵੀ ਹੋ ਗਿਆ, ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਪਿਆ ਅਸੀਂ ਕਰੀਏ ਤੇ ਕਰੀਏ ਕੀ।
ਆਹੋ।
ਮੈਂ ਕਿਹਾ ਸਾਰਿਆਂ ਨੇ
ਮੈਂ ਕਿਹਾ ਸ਼ਾਇਦ ਇੱਕ ਵਾਰੀ ਗਿਆ ਸੀ, ਸ਼ਾਇਦ ਸੱਚੀ ਇੱਥੇ ਗੋਆ ਹੋਵੇ, ਮਿੰਨੀ ਗੋਆ।
ਇਹਨਾਂ ਨੇ, ਮਾਸੀ, ਇਹਨਾਂ ਨੇ ਪਤਾ ਕੀ ਕੀਤਾ ਸੀ? ਸਾਰਿਆਂ ਨੇ ਰਲ ਕੇ ਮੈਨੂੰ ਟੁੱਟੇ ਮੰਜੇ ਤੇ ਬਿਠਾਇਆ। ਮੈਂ ਉਦੋਂ ਦਾ ਸੋਚ ਲਿਆ, ਮੈਂ ਇਹਨਾਂ ਨਾਲ ਕੋਈ ਉਹ ਬਦਲਾ ਲੈਣਾ।
ਉਹ ਬਦਲਾ ਲੈਂਦਾ।
ਕੀਤਾ ਵੀ ਨਹੀਂ।
ਆਹੋ, ਕਹਿੰਦੀ ਮੈਂ ਤਾਂ ਕੋਈ ਕੀਤਾ ਵੀ ਨਹੀਂਗਾ।
ਹੈਂ?
ਮੈਂ ਕੁਝ ਕੀਤਾ ਵੀ ਨਹੀਂ ਆ।
ਮੈਂ ਮਾਸੀ ਨੇ ਵੀ ਨਹੀਂ ਕੋਈ ਕੀਤਾ।
ਆਹੋ, ਮੈਂ ਤਾਂ ਆਪ ਨਹੀਂ ਕੀਤਾ ਸੀਗਾ।
ਕੋਈ ਨਹੀਂ ਬਾਈ, ਸਾਰੇ ਲੈਵਲ ਸਭ ਕੇ ਨਿਕਲेंगे।
ਆਹੋ।
ਕਿਵੇਂ ਲੱਗਾ ਵੈਸੇ?
ਬਹੁਤ ਸੋਹਣਾ ਲੱਗਾ।
ਚਲੋ ਅਸੀਂ ਜ਼ਿਆਦਾ ਟਾਈਮ ਲਾ ਕੇ ਉੱਥੇ ਹੋਰ ਖਾ ਲੈਂਦੇ।
ਚੱਲੀਏ ਘਰੇ ਹੁਣ।
ਅਸੀਂ ਤਾਂ ਛੇ ਛੇ ਨਹੀਂ ਖਾਂਦੇ।
ਹੁਣ।
ਬੇਬੇ, ਇੱਥੋਂ ਘਰੇ ਹੀ ਜਾਣਾ ਹੁਣ।
ਚੱਲ ਚੱਲ ਵੜ, ਕੋਈ ਨਾ।
ਐਵੇਂ ਪੈਕਿੰਗ ਕਰਾਈ
ਐਵੇਂ ਝੋਲੇ ਭਰਾਏ, ਪੈਕ ਕੀਤੇ।
ਨਾਨੀ ਹੋਣੀ ਕਹਿੰਦੇ, ਪੁੱਤ, ਬੱਚਿਆਂ ਦੀ ਦਵਾਈ ਦਵੂਈ ਰੱਖ ਲਿਆ ਜੇ।
ਮੈਂ ਸਾਰੀਆਂ ਦਵਾਈਆਂ ਚੱਕੀਆਂ ਰਹਿੰਦੀਆਂ ਵੀ ਬਿਮਾਰ ਹੋ ਜਾਣਗੇ।
ਬੇਬੇ ਨੂੰ ਨਾ ਹਾਲੇ ਵੀ ਲੱਗੀ ਜਾਂਦਾ ਇੱਥੇ ਘੁੰਮਣ ਫਿਰਨ ਆਏ, ਇਹ ਫਿਰੋਜ਼ਪੁਰ ਦੇ ਟਿੱਬੇ ਆ।
ਚੱਲੀਏ ਹੁਣ ਕਿ ਰਹਿਣਾ ਇੱਥੇ?
ਚੱਲ।
ਲੈ ਲੈ, ਇੱਥੇ ਕੈਂਪਿੰਗ ਕਰਨੀ ਹੈ ਤੇ।
ਕਿਵੇਂ ਦਾ ਲੱਗਾ ਸਰਪ੍ਰਾਈਜ਼, ਦੱਸੋ।
ਬਹੁਤ ਸੋਹਣਾ ਲੱਗਾ, ਗੱਡੀਆਂ ਤਾਂ ਭਰੀਆਂ ਜਾਂਦੀਆਂ ਸ਼ਹਿਰ।
ਬਹੁਤ ਗੰਦਾ ਲੱਗਾ।
ਐਵੂ ਦੱਸੋ, ਐਵੂ ਸਾਬੂ ਕਿਵੇਂ ਲੱਗਾ ਸਰਪ੍ਰਾਈਜ਼?
ਬੈਡ।
ਬੈਡ। ਸਭ ਤੈਨੂੰ ਕਿਵੇਂ ਲੱਗਾ? ਬੇਬੇ ਨਾ ਇੱਥੇ ਪਹਿਲੀ ਵਾਰੀ, ਬੇਬੇ ਨੂੰ ਹਲੇ ਆਏ ਆਪਾਂ ਹੋਰ ਕਿਤੇ ਜਾਣਾ। ਬੇਬੇ, ਘਰੇ ਹੀ ਆਣਾ ਹੁਣ ਆਪਾਂ।
ਤੇਰੀ ਗੋਆ ਹੈ।
ਹੈਂ?
ਆ ਚੰਗੀ ਤੇਰੀ ਗੋਆ।
ਹੁਣ ਆਪਾਂ ਘਰੇ ਜਾਣਾ ਵਾ।
ਚੱਲ ਫਿਰ ਘਰੇ ਚੱਲ, ਫਿਰ ਘਰੇ ਤਾਂ ਜਾਣਾ ਹੀ ਪੈਣਾ, ਐਵੇਂ ਲੀੜਿਆਂ ਦੇ ਬੈਗ ਭਰ ਭਰ।
ਤੇ ਇਹਨੂੰ ਪੁੱਛ ਜਿਹਨੇ ਭਰਾਏ।
ਆਹੋ, ਸਾਨੂੰ ਨਹੀਂ ਪਤਾ, ਹੁਣ ਸਾਨੂੰ ਲੈ ਕੇ ਜਾ ਕਿਤੇ ਘੁਮਾਉਣ ਵਾਸਤੇ।
ਹਾਂ।
ਹੈਂ?
ਸਾਨੂੰ ਘੁਮਾਉਣ ਲੈ ਕੇ ਜਾ, ਹੁਣ ਸਾਨੂੰ ਨਹੀਂ ਪਤਾ। ਐਵੇਂ ਥੋੜੀ ਆ ਸਾਨੂੰ ਅਸੀਂ ਉਸ ਪੈਕ ਕੀਤਾ।
ਬਸ ਘੁੰਮ ਲੈ।
ਅਸੀਂ ਨਹੀਂ ਘਰੇ ਜਾਣਾ। ਅਸੀਂ ਅੱਜ ਘਰੇ ਨਹੀਂ ਜਾਣਾ।
ਨਾ ਜਾਓ।
ਸਾਨੂੰ ਕਿਸੇ ਹੋਟਲ 'ਚ ਸਟੇ ਕਰਾ, ਅਸੀਂ ਜਾਣਾ ਨਹੀਂ, ਅਸੀਂ ਗੱਡੀ 'ਚ ਨਹੀਂ ਬਹਿਣਾ ਹਨਾ।
ਬਾਹਰ ਕੁੱਤੇ ਬੜੇ ਵੱਡੇ ਵੱਡੇ ਰਹਿੰਦੇ ਆ ਉਧਰ ਵੇਖ।
ਕੋਈ ਨਹੀਂ, ਅਸੀਂ ਕੁੱਤਿਆਂ ਨੂੰ ਪੈ ਜਾਂਗੇ।
ਸ਼ਿਕਾਰੀ ਕੁੱਤੇ ਰਹਿੰਦੇ।
ਆਹੋ, ਐਵੇਂ ਨਹੀਂ ਬੇਬੇ, ਗੱਡੀ 'ਚ ਨਾ ਬੈਠੀਂ।
ਬੇਬੇ ਨੇ ਤੇ ਜਾਣਾ, ਬੇਬੇ ਜਾਣਾ ਨਾ?
ਬੇਬੇ ਰਹਿਣ ਦੇ।
ਮੈਂ ਨਹੀਂ ਜਾਣਾ।
ਆਪਣੇ ਪ੍ਰੈਂਕ ਕੀਤਾ ਨਾ, ਆਪਾਂ ਜਾਣਾ ਹੀ ਨਹੀਂਗਾ।
ਹਾਂ, ਆਪਾਂ ਨਹੀਂ ਜਾਣਾ।
ਚਲੋ ਯਾਰ ਬੈਠੋ, ਚੱਲੀਏ।
ਨਾ, ਨਾ।
ਕਿਉਂ, ਕੀ ਹੋਇਆ?
ਨਾ, ਘੁੰਮਣ ਲੈ ਕੇ ਜਾਓ।
ਹੈਂ?
ਘੁੰਮਣ ਲੈ ਕੇ ਜਾਓ। ਹਾਂ, ਘੁੰਮਣ ਲੈ ਕੇ ਜਾਓ।
ਕੇ ਜਾਓ, ਘੁੰਮਣ ਲੈ ਕੇ ਜਾਓ,
ਘੁੰਮਣ ਲੈ ਕੇ ਜਾਓ। ਹੋਟਲ ਲੈ ਕੇ ਜਾਓ।
ਚਲ ਆਓ ਚੱਲੀਏ, ਲੇਟ ਹੋਇਆ ਇੱਥੇ ਕਹਿਣ ਲੱਗੇ। ਚਲੋ ਆਪਾਂ ਥੋੜੇ ਦਿਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਚੱਲਾਂਗੇ, ਪ੍ਰੋਮਿਸ।
ਹੁਣ ਅਸੀਂ ਘਰੇ ਜਾਣਾ?
ਹਾਂ।
ਘਰਦਿਆਂ ਨੂੰ ਤਾਂ ਕਹਿ ਆਏ ਆ ਵੀ ਰਹਿਣਾ।
ਆਹੋ।
ਨਹੀਂ, ਥੋੜੇ ਦਿਨਾਂ ਨੂੰ ਚੱਲਾਂਗੇ ਪੱਕਾ।
ਨਾ, ਨਾ।
ਨਾ, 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 ਅੱਜ ਹੀ ਜਾਣਾ।
ਚਲੋ, ਬੜੀ ਸੋਹਣੀ ਲੋਕੇਸ਼ਨ ਹੈ ਇੱਕ, ਆਪਾਂ ਉੱਥੇ ਜਾਣਾ ਇਹ ਚੱਲ ਪ੍ਰੈਂਕ।
ਸੱਚੀ?
ਯਾ, ਯਾ।
ਗੱਡੀ ਉਠਾਉਂਦੇ ਮਾਰੇ।
ਗੱਡੀ ਬਿਠਾਉਣਾ, ਬੈਠਣਾ ਨਹੀਂ। ਕੀ ਹੋਇਆ?
2 ਡੇਜ਼।
ਤੇ ਇੱਧਰ ਦੀ ਆਇਆ ਸੀਗਾ ਤੂੰ ਲੈ।
ਹੈਂ?
ਇੱਧਰ ਆ
ਸਾਡੀਆਂ ਅੱਖਾਂ ਬੰਦ ਸੀ।
ਨਹੀਂ ਤੇ ਇਹਨਾਂ ਨੇ ਆਉਣ ਨਹੀਂ ਦੇਣਾ, ਦਿਖਾਈਏ ਤੁਹਾਨੂੰ। ये था रास्ता, इधर से आए थे। ਇੱਕ ਆ ਜਮਾਂ ਹੀ ਥੱਲੇ ਨੂੰ ਜਾਂਦਾ।
ਨਹੀਂ, ਮੈਂ ਮਰ ਜਾਂ, ਵੇਖ ਲਾ ਕਿੱਡਾ ਉੱਚਾ ਜਿੱਥੋਂ ਦੀ ਲੈ ਕੇ ਆਏ।
ਨਹੀਂ।
ਤੁਹਾਡੇ ਨਾਲ ਇਹਨਾਂ ਨਾਲ ਪ੍ਰੈਂਕ ਵੀ ਹੋ ਚੁੱਕਾ, ਇਹਨਾਂ ਨੂੰ ਯਕੀਨ ਵੀ ਨਹੀਂ ਆ ਰਿਹਾ।
ਹੈਗੀ ਆ ਅਜੇ ਵੀ ਥੋੜੀ ਥੋੜੀ ਉਮੀਦ।
ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ, ਕਹਿੰਦੇ ਕਿਸੇ ਤੋਂ ਕੋਈ ਆਸ ਨਾ ਰੱਖੋ।
ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ, ਮੰਮੀ ਮੈਨੂੰ ਨਾ ਖਾਲੀ ਡੱਬੀ ਦੇ ਦਿਓ ਕੋਈ, ਜਵਾਕਾਂ ਦੀਆਂ ਕਰੀਮਾਂ ਇੰਨੀਆਂ ਭਾਰੀਆਂ ਭਾਰੀਆਂ ਕਿੱਥੇ ਚੱਕੂੰ ਮੈਂ? ਖਾਲੀਆਂ ਡੱਬੀਆਂ 'ਚ ਪੰਪ ਭਰ ਪਾ ਕੇ ਤੇ ਡੱਬੀਆਂ 'ਚ ਪਾਈਆਂ ਕਰੀਮਾਂ, ਤੇ ਹੁਣ ਤੂੰ ਸਾਨੂੰ ਕਿੱਥੇ ਘਰੇ ਲੈ ਕੇ ਚੱਲਿਆ ਵਾਂ? ਹਾਂ।
ਇਹਨਾਂ ਨੂੰ ਹੁਣ ਯਕੀਨ ਹੋਇਆ ਕਿ ਵਾਕਿਆ ਸੱਚੀ ਘਰੇ ਜਾ ਰਹੇ ਹਾਂ।
ਉਹਨਾਂ ਨੇ ਤਾਂ ਸੈਡ ਹੋ ਜਾਣਾ ਜਵਾਕਾਂ ਨੇ।
ਕਿੰਨਾਂ ਨੇ?
ਇਹਨਾਂ ਨੇ ਤਾਂ ਕਹਿੰਦੇ ਹੋਟਲ ਦੇ ਸੁਪਨੇ ਲਈ ਜਾਂਦੀ ਸੀ ਐਵੂ ਦਾ ਵੀ ਮੰਮਾ ਹੋਟਲ 'ਚ ਜਾਣਾ ਵਾ।
ਤੇ ਹੁਣ ਵੀ
ਤੇ ਆਪ ਲੈ ਸੁਪਨੇ ਕੀ ਵਧੀਆ ਸਗੋਂ ਆਪਾਂ ਘੁੰਮ ਤੇ ਆਏ ਆ, ਕਿਉਂ ਬੇਬੇ?
ਮੈਂ ਤਾਂ ਗੁਰਮੁਖ ਨੂੰ ਵੀ ਕਿਹਾ ਸੀ, ਮੈਂ ਕਿਹਾ ਅੱਜ ਅਸੀਂ ਘੁੰਮਣ ਚੱਲੇ ਆ, ਤੇ ਮੈਨੂੰ ਕਹਿੰਦੇ ਆਪਦੀ ਸਾਰਿਆਂ ਦੀ ਫੋਟੋ ਪਾ ਦਿਓ। ਮੈਂ ਕਿਹਾ ਅੱਜ ਘੁੰਮਣ ਚੱਲੇ, ਉੱਥੇ ਖਿਚਾਵਾਂਗੇ।
ਉਹਨੇ ਕਿਹਾ ਵਲੌਗ 'ਚ ਦੇਖਿਓ ਹੈ।
ਭਟੂਰੇ ਛੋਲੇ ਵੀ ਤਾਂ ਹੀ ਖਵਾਏ ਸੀ।
ਹੋਰ ਮੈਂ ਤਾਂ ਚੰਗੀ ਤਰ੍ਹਾਂ ਤਾਂ ਖਾਦੇ ਨੀ, ਮੈਂ ਲੇਟ ਨਾ ਹੋ ਜਾਈਏ ਛੇਤੀ।
ਕਦੋਂ ਦਾ ਕਹੀ ਜਾਂਦਾ ਲੇਸ ਲੈ ਲਈਏ, ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਲੰਬਾ ਟ੍ਰਿਪ ਹੈ ਜਿਹੜੇ ਲੇਸ ਤੇ ਕੁਰਕੁਰੇ ਤੇ ਖਾਣ ਪੀਣ ਨੂੰ ਕਹਿਣ। ਸਿਰ ਹੀ ਦੁਖਣ ਡਿਆ ਪਿਆ ਮੇਰਾ ਤਾਂ।
ਕਿਉਂ?
ਹਾਂ, ਹੁਣ ਨਹੀਂ ਮੈਂ ਜਾਣਾ। ਜਿੰਨੇ ਮਰਜ਼ੀ ਟ੍ਰਿਪ ਕਰੀ, ਹੁਣ ਤਾਂ ਭਾਵੇਂ ਅਸਲ 'ਚ ਵੀ ਟ੍ਰਿਪ ਕਰੇਗਾ ਮੈਂ ਤਾਂ ਵੀ ਨਹੀਂ ਆਉਂਦੀ। ਹੁਣ ਬੈਗ ਪੈਕ ਨਹੀਂ ਹੋਣੇ ਮੇਰੇ। ਤੂੰ ਆਪੇ ਆ ਕੇ ਅੰਦਰ ਆ ਕੇ ਮੇਰੇ ਜਵਾਕਾਂ ਦੇ ਕੱਪੜੇ ਪੈਕ ਕਰ ਲਈ, ਜਿੰਨੇ ਮਰਜ਼ੀ ਟੈਚੀ ਪੈਕ ਕਰ ਲਈ, ਮੈਂ ਨਹੀਂ ਕਰਨੇ।
ਨਾਨੀ ਆਉਂਦੀ ਹੋਣੀ ਬਹੁਤ, ਤੁਸੀਂ ਆ ਵੀ ਗਏ।
ਪਾਲਾ ਪਾਓ, ਠੰਡ ਹੋ ਗਈ ਆ, ਬਹੁਤ ਟ੍ਰਿਪ ਖੇਡ ਲਿਆ, ਚਲੋ। ਠੀਕ ਆ ਹਰਮਨ, ਹੁਣ ਨਹੀਂ ਮੈਂ ਜਾਂਦੀ ਤੇਰੇ ਨਾਲ, ਬਸ ਮੈਂ ਤੈਨੂੰ ਦੱਸਤਾ, ਹੁਣ ਨਾ ਮੇਰੇ ਜਵਾਕਾਂ ਨੂੰ ਲੈ ਕੇ ਜਾਣਾ ਤੂੰ ਕਿਤੇ, ਨਾ ਕਿਸੇ ਹੋਰ ਨੂੰ। ਚੰਗਾ, ਸਤਿ ਸ੍ਰੀ ਅਕਾਲ ਆ ਸਾਡੇ ਵੱਲੋਂ।
ਐਬੂ ਇੰਜੋਏ ਕੀਤਾ?
ਨੋ।
ਹੈ ਸਾਬੂ ਇੰਜੋਏ ਕੀਤਾ?
ਤਾਂ ਸਾਰਾ ਟੱਬਰ।
ਰਹਿਣ ਦੇ, ਇਦਾਂ ਹੀ ਚੱਲਦੇ ਰਹੇ। ਜਦੋਂ ਮੇਰੇ ਮੁੰਡੇ ਦੇ ਬੂਟ ਕਾਲੇ ਹੋ ਗਏ ਜਿਹੜੇ ਨਵੇਂ।
ਮੇਰੇ ਵੀ।
ਵੇਖ ਜਰਾ, ਨਵੇਂ ਲਾ ਕੇ ਦਈ ਹੁਣ, ਉਹ ਚਿੱਟੇ ਚਿੱਟੇ ਤੋਂ ਕਾਲੇ ਹੋ ਗਏ ਆ।
ਕਿਤੇ ਮਿੱਟੀ ਘੱਟੇ ਚ ਲੈ ਗਏ ਸਾਰੇ ਪੈਰ।
ਕੀ ਹੋਇਆ ਐਬੂ?
ਬਹੁਤ ਲੰਬੇ ਟ੍ਰਿਪ ਤੇ ਗਏ।
ਮਿੰਨੀ ਗੋਆ ਲੈ ਕੇ ਗਏ ਆ।
ਲੈ ਸਾਰੇ ਕੱਪੜੇ ਆ ਵੇਖੋ।
ਬੂਟ ਮੁੰਡੇ ਤੇ ਪੁੱਠੇ ਪਾਏ ਆ।
ਇਹ ਜਿਹਨੇ ਪਵਾਏ ਉਹਨੂੰ ਪੁੱਛੋ ਵੀ ਅਸੀਂ।
ਨਾਨੀ ਜੀ ਅਸੀਂ ਆ ਗਏ।
ਬੜੀ ਛੇਤੀ ਆ ਗਏ ਹੈ।
ਅਸੀਂ ਬਹੁਤ ਦੂਰ ਘੁੰਮਣ ਗਏ।
ਚੱਲ ਆਇਆ ਆਜੋ।
ਚਲੋ ਕਿ ਦੱਸੋ ਦੱਸੋ ਕਿੱਦਾਂ ਰਿਹਾ ਟ੍ਰਿਪ?
ਹਜੇ ਤਾਂ ਅਸੀਂ ਜਾ ਖਾਂਦਾ ਭਾਂਡੇ ਮਾਂਜ ਕੇ ਬਾਹਰ ਵੀ ਨਹੀਂ ਆਏ ਰਸੋਈ ਤੋਂ ਸਵੇਰ ਦੇ।
ਹੈ?
ਪਲਾਨ ਕੀਤਾ।
ਹੋਰ ਪ੍ਰੈਂਕ ਹੀ ਹੈ, ਐਵੇਂ ਦਾ ਪ੍ਰੈਂਕ ਥੋੜੀ ਕਰੀਦਾ ਹੁੰਦਾ।
ਕੀ ਹੋਇਆ ਮਾਸੀ?
ਮੈਂ ਮਸਾਂ ਪੈਕਿੰਗ ਕੀਤੀ, ਸਾਰਾ ਕੁਝ ਕੀਤਾ, ਤੂੰ ਚੱਕ ਇੱਕ ਤੇਰੇ ਕੋਲ ਸਿਰਫ ਇੱਕ ਵਰਡ ਆ, ਪ੍ਰੈਂਕ।
ਹੁਣ ਹੁਣ ਜਦੋਂ ਆਉਂਗੇ ਆਪਾਂ ਰੋਟੀ ਵੀ ਨਹੀਂ ਦੇਣੀ।
ਲੈ ਲਓ, ਆ ਵੇਖੀ, ਲੈ ਲਓ, ਇਹ ਸਾਰਾ ਟੱਬਰ ਹੀ ਨਹੀਂ ਲੋਟ ਆਉਂਦਾ ਪਿਆ ਹੈਗਾ। ਮਿੰਨੀ ਗੋਆ ਗਏ।
ਮਿੰਨੀ ਗੋਆ।
ਪਤਾ ਕਿੱਥੇ ਗਏ? ਇਹਨਾਂ ਨੂੰ ਪਹਾੜਾਂ ਤੇ ਲੈ ਕੇ ਗਿਆ।
ਨਾ 2 ਘੰਟਿਆਂ ਚ ਮਿੰਨੀ ਗੋਆ ਮੁੜਿਆ। ਮੈਨੂੰ ਲੱਗਦਾ ਉਹ ਪਹਾੜੀ ਤੇ ਗਏ ਹੋਣਗੇ ਜਿਹੜੀ, ਹਾਂ, ਜਿਹੜਾ ਆਪਣੇ ਉਧਰਲੇ ਘਰ ਕੋਲੇ ਸੀਗੀ, ਉੱਥੇ ਲੈ ਗਏ ਸੀ ਨਾ।
ਉੱਥੇ ਲੈ ਕੇ।
ਹਾਂ।
ਨਾਨੀ ਜੀ
ਉੱਥੇ ਬੜੀ ਧੁੱਦੜ।
ਹਾਂ, ਉੱਥੇ ਲੈ ਸਾਰੀ ਗੱਡੀ ਵੀ ਵਿੱਚੋਂ ਧੁੱਦੜ ਨਾਲ ਭਰ ਗਈ ਤੇ।
ਨਾਨੀ ਜੀ। ਇਹਨਾਂ ਨੇ ਮੇਰੇ ਨਾਲ ਪ੍ਰੈਂਕ ਕੀਤਾ ਸੀ ਮੰਜੇ ਵਾਲਾ, ਅੱਜ ਮੈਂ ਇਹਨਾਂ ਸਾਰਿਆਂ ਨਾਲ ਪ੍ਰੈਂਕ ਕਰਤਾ।
ਨਹੀਂ ਤੂੰ ਨਹੀਂ, ਮਾਸੀ ਨੇ ਤਾਂ ਨਹੀਂ ਸੀ ਨਾ ਕੀਤਾ?
ਬਦਲਾ ਲੈ ਲਿਆ।
ਮਾਸੀ ਨਾਲ ਤਾਂ ਨਹੀਂ ਸੀ ਨਾ ਤੂੰ ਕਰਨਾ ਚਾਹੀਦਾ ਤੈਨੂੰ, ਹੈ ਨਾ ਬਈ? ਮਾਸੀ ਨੇ ਥੋੜੀ ਪ੍ਰੈਂਕ ਕੀਤਾ ਸੀਗਾ ਵਿਚਾਰੀ ਨੇ।
ਚੱਲ ਕੋਈ ਨਾ।
ਹਾਂ।
ਸਾਰੇ ਜਾਣੇ ਵਿੱਚ ਹੀ ਆ। ਸਤਿ ਸ੍ਰੀ ਅਕਾਲ ਜੀ।
ਹੱਸਦੇ ਆ।
ਮੈਂ ਚੰਗਾ ਰਹਿ ਗਿਆ, ਨਹੀਂ ਗਿਆ, ਮੈਂ ਵਧੀਆ ਰਹਿ ਗਿਆ ਨਾ।
ਹੋਰ ਸਾਨੂੰ ਤਾਂ ਐਵੇਂ ਇਹਨੇ ਚੱਕਰਾਂ 'ਚ।
ਮੈਂ ਕਿਹਾ ਹਵਾ ਬਹੁਤ ਲੱਗੀ ਜਾਂਦੀ ਤੇ ਮੌਸਮ ਖਰਾਬ ਹੋਣਾ ਸਵੇਰ ਦੀ।